ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ ਚੋਂ ਵੀਡੀਓ ਬਣਾ ਰਹੇ ਹਾਂ। ਇਹ ਤਰੀਕ ਹੈਗੀ ਅੱਜ ਤੇਈ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ। ਲੈ ਦੋ ਟੌਪ ਦੀਆਂ ਬਾਖੜ ਗੱਬਣਾ ਝੋਟੀਆਂ ਦਿਖਾਵਾਂਗੇ ਸੱਜਣੋ। ਦੋਏ ਭਲੂਣ ਸੂਈਆਂ ਹੋਈਆਂ ਦੀਆਂ, ਦੂਜੇ ਸੂਏ ਲਈ ਦੋਏ ਗੱਬਣਾ ਨੇ। ਲੈ ਪਹਿਲੀ ਝੋਟੀ ਦਿਖਾ ਜੇ ਜੀ। ਲੈ ਟੌਪ ਦੀ ਫੇਸ ਕੁਆਲਿਟੀ ਦੇਖ ਸਕਦੇ ਹੋ, ਛੋਟਾ ਸਿੰਗ ਬਿਲਕੁਲ, ਕੱਦ ਕਾਠ ਵੀ ਵਧੀਆ, ਥਣ ਹਵਾਨੇ ਦਿਖਾ ਦੇ। ਕੱਦ ਕਾਠ ਵੀ ਵਧੀਆ ਤੇ ਪਿੱਠ ਪੋੜਾ ਵੀ ਚੰਗਾ। ਤੇ ਇਹਦਾ ਦੁੱਧ ਛੇ ਲੀਟਰ ਮਿਣਿਆ ਤੀ ਆਪਾਂ ਨੇ, ਕੱਲ ਚੋ ਕੇ ਲਏ ਤੀ, ਕੱਲ ਸ਼ਾਮ ਨੂੰ ਆਈਆਂ ਨੇ ਆਪਣੇ ਲਵੇ, ਤੇ ਹੁਣ ਆਪਾਂ ਪੰਜ ਕਹਿ ਕੇ ਦੇਵਾਂਗੇ। ਇਹ ਇਹਦੇ ਥੱਲੇ ਚਾਹੇ ਦੁੱਧ ਵੱਧ ਵੀ ਜਾਊ ਸੇਵਾ ਨਾਲ, ਕਿਉਂਕਿ ਬਾਖੜ ਪਸ਼ੂ ਘਟ ਜਾਂਦਾ ਆ ਕੇ। ਤੇ ਇਹਦਾ ਦੂਜੇ ਸੂਏ ਲਈ ਗੱਭਣਾ, ਇਹ ਸਾਢੇ ਤਿੰਨ ਮਹੀਨਿਆਂ ਦੀ ਗੱਭਣਾ ਤੇ ਦੁੱਧ ਪੰਜ ਲੀਟਰ ਕਹਿ ਕੇ ਦੇਵਾਂਗੇ। ਤੇ ਇਹਦਾ ਮੁੱਲ ਬਾੜੀ ਆਪਾਂ ਕਰਦੇ ਆ ਪਚਾਨਵੇਂ, ਨੱਬੇ ਦੀ ਦੇਵਾਂਗੇ, ਨੱਬੇ ਚੋਂ ਮਾਣ ਤਾਣ ਕਰਦਾਂਗੇ ਜਿਹੜਾ ਵੀ ਆਪਣੀ ਵੀਡੀਓ ਨੂੰ ਦੇਖ ਕੇ ਆਊ ਸੱਜਣ। ਤੇ ਅਗਲੀ ਝੋਟੀ ਦਿਖਾ ਬਈ। ਇਹ ਵੀ ਭਲੂਣ ਸੂਈ ਹੋਈ ਤੀ, ਦੂਜੇ ਸੂਏ ਲਈ ਗੱਭਣਾ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਬਿਲਕੁਲ ਛੋਟਾ ਸਿੰਗ, ਕੱਦ ਕਾਠ ਵੀ ਵਧੀਆ, ਥਣ ਹਵਾਨੇ ਦੀ ਦਿਖਾ ਦੇ, ਪਿੱਠ ਪੁੜੇ ਦੀ ਚੰਗੀ ਆ ਸੱਜਣੋ। ਤੇ ਇਹਦੇ ਥੱਲੇ ਤੀ ਸੱਤ ਲੀਟਰ ਦੁੱਧ ਹੁਣ ਸੀ ਕਹਿ ਕੇ ਦੇਵਾਂਗੇ ਆਪਾਂ। ਇਹ ਵੀ ਤਿੰਨ ਮਹੀਨਿਆਂ ਦੀ ਗੱਭਣਾ ਤੇ ਇਹਦਾ ਵੀ ਮੁੱਲ ਵਾੜੀ ਆਪਾਂ ਪਚਾਨਵੇਂ ਕਰਦੇ ਆ, ਇਹ ਵੀ ਨੱਬੇ ਦੀ ਦੇਵਾਂਗੇ, ਨੱਬੇ ਚੋਂ ਮਾਣ ਤਾਣ ਕਰ ਦਾਂਗੇ। ਦੋਏ ਟੌਪ ਦੀਆਂ ਝੋਟੀਆਂ ਨੇ ਸੱਜਣੋ। ਜਿਹੜਾ ਵੀ ਵੀਰ ਸੱਜਣ, ਜੇ ਵੀਰ ਸੱਜਣ ਕੋਈ ਜੋੜਾ ਲੈ ਕੇ ਜਾਊਗਾ, ਉਹ ਜਿਹਾ ਮਾਣ ਤਾਣ ਹੋ ਜਾਊਗਾ, ਆਪਾਂ ਉਹਨੂੰ ਪਚਾਸੀ ਪਚਾਸੀ ਦੀਆਂ ਦੇ ਦਾਂਗੇ, ਜਿਹੜਾ ਵੀ ਵੀਰ ਸੱਜਣ ਜੋੜਾ ਲੈ ਕੇ ਜਾਊਗਾ ਆਪਣਾ। ਇੱਕ ਗੱਲ ਹੋਰ, ਇਹ ਸੱਜਣੋ ਪਹਾੜੇ ਦੀ ਮਿਲਦੀਆਂ ਨੇ, ਕਟਰੂ ਹੈ ਨਹੀਂ ਗੇ ਇਹਨਾਂ ਮਗਰ, ਦੋ ਇੱਕ ਥਾਂ ਹੀ ਆਈਆਂ ਹੋਈਆਂ ਨੇ, ਫਾਰਮ 'ਚ ਹੀ ਆਈਆਂ ਹੋਈਆਂ ਨੇ। ਤੇ ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ ਆ, ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ। ਤੇ ਜੇ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਪਣਾ ਵੀਡੀਓ ਬਣਾਉਣ ਲਈ ਸੰਪਰਕ ਕਰਿਓ। ਧੰਨਵਾਦ।